ਇਹ ਜਿਹੜਾ ਮਤਾ ਪਾਇਆ ਗਿਆ ਆ, ਇਹ ਜਿਹੜੇ ਹੁਣ ਥੋੜ੍ਹੇ ਕੁ ਦਿਨ ਹੋਏ ਆ, ਹੁਸ਼ਿਆਰਪੁਰ ਦੇ ਵਿੱਚ ਬੜੀ ਇੱਕ ਦਰਦਨਾਕ ਘਟਨਾ ਜਿਹੜੀ ਆ ਵਾਕਿਆ ਹੋਇਆ ਆ, ਉਹਨੂੰ ਇਹ ਦੇਖਦੇ ਹੋਏ, ਉਸ ਤੋਂ ਇਲਾਵਾ ਵੀ ਜਿੱਦਾਂ ਹੁਣ ਜਲੰਧਰ ਦੇ ਵਿੱਚ ਵਾਕਿਆ ਹੋਇਆ ਅਤੇ ਇਸੇ ਤਰ੍ਹਾਂ ਆਲੇ ਦੁਆਲੇ ਹੋਰ ਵੀ ਬਹੁਤ ਸਥਾਨਾਂ 'ਤੇ ਬਹੁਤ ਜ਼ਿਆਦਾ ਦਰਦਨਾਕ ਵਾਕਿਏ ਹੋਣ ਲੱਗ ਪਏ ਆ। ਇਹ ਉਹਨਾਂ ਨੂੰ ਦੇਖਦੇ ਹੋਏ ਜਿਹੜੀ ਸਾਡੇ ਪੂਰੇ ਪਿੰਡ ਦੀ ਇਹ ਡਿਮਾਂਡ ਸੀਗੀ ਕਿ ਅਸੀਂ ਇੱਕ ਮਤਾ ਪਾਈਏ ਜਿਹਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਆਏ ਹੋਏ ਆ, ਅਸੀਂ ਉਹ ਆ ਕੇ ਕੰਮ ਜ਼ਰੂਰ ਕਰਨ, ਅਸੀਂ ਕੰਮ ਤੋਂ ਨਹੀਂ ਕਿਸੇ ਨੂੰ ਰੋਕਦੇ, ਕਿਉਂਕਿ ਉਹ ਸਾਡੇ ਦੇਸ਼ ਦੇ ਵਾਸੀ ਆ, ਠੀਕ ਆ, ਕਿਸੇ ਦਾ ਵੀ ਅਧਿਕਾਰ ਹੈਗਾ ਕਿਤੇ ਜਾ ਕੇ ਕੰਮ ਕਰ ਸਕਦੇ ਆ, ਪਰ ਉਹ ਕੰਮ ਕਰਨ ਅਤੇ ਆਪਣਾ ਕਰਕੇ ਇੱਥੋਂ ਚਲੇ ਜਾਣ। ਅਤੇ ਇਹਦੇ ਨਾਲ ਇਹ ਹੋਊਗਾ ਜਿਹੜੀ ਇੱਕ ਪਿੰਡ ਦੇ ਵਿੱਚ ਆਹ ਹੋ ਰਹੀਆਂ ਵਾਰਦਾਤਾਂ, ਇਹਨਾਂ ਤੋਂ ਬਚਿਆ ਜਾ ਸਕਦਾ। ਪਰ ਜਿਹੜੇ ਲੋਕ ਕੰਮ ਕਰਨ ਆਉਂਦੇ ਆ, ਉਹਨਾਂ ਦੇ ਵੀ ਆਧਾਰ ਕਾਰਡ ਲਏ ਜਾਣ, ਆਧਾਰ ਕਾਰਡ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ ਅਤੇ ਜਿਹੜਾ ਬੰਦਾ ਲੈ ਕੇ ਆ ਰਿਹਾ, ਕੰਮ ਕਰਵਾ ਰਿਹਾ, ਉਹ ਉਹਦੀ ਜ਼ਿੰਮੇਵਾਰੀ ਚੱਕੇ। ਇਹਦੇ ਨਾਲ ਇਹ ਆ ਜਿਹੜਾ ਕ੍ਰਾਈਮ ਆ ਉਹਨਾਂ ਨੂੰ ਇਹ ਨੱਥ ਪਾਊਗੀ ਅਤੇ ਅੱਗੇ ਇਹੋ ਜਿਹੀਆਂ ਘਟਨਾ ਆ ਉਹਨਾਂ ਤੋਂ ਬਚਿਆ ਜਾ ਸਕਦਾ ਆ। ਇਹਦਾ ਸਾਡਾ ਮੇਨ ਮੁੱਦਾ ਇਹੀ ਸੀਗਾ। ਇਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ, ਪਹਿਲਾਂ ਤਾਂ ਇਹ ਹੈ ਵੀ ਕੋਈ ਵੀ ਆਪਣੇ ਘਰ ਦੇ ਵਿੱਚ ਜਾਂ ਆਪਣੇ ਡੇਰਿਆਂ ਦੇ ਉੱਤੇ ਪ੍ਰਵਾਸੀਆਂ ਨੂੰ ਜਗ੍ਹਾ ਨਹੀਂ ਦਊਂਗਾ ਅਤੇ ਕਿਰਾਏ 'ਤੇ ਨਾ ਬਿਠਾਲੂੰਗਾ, ਠੀਕ ਹੈ ਜੀ। ਇਹ ਪੱਕੀ ਜ਼ਮੀਨ ਇੱਥੇ ਨਹੀਂ ਲੈ ਸਕਦੇ, ਜਗ੍ਹਾ ਨਹੀਂ ਖਰੀਦ ਸਕਦੇ, ਘਰ ਨਹੀਂ ਬਣਾ ਸਕਦੇ, ਨੰਬਰ 3 'ਤੇ ਇਹ ਇਹਨਾਂ ਦੀਆਂ ਵੋਟਾਂ ਨਹੀਂ ਇੱਥੇ ਬਣਨੀਆਂ ਚਾਹੀਦੀਆਂ, ਇਹ ਵੋਟਾਂ ਨਹੀਂ ਬਣਾ ਸਕਦੇ।
ਵੋਟਾਂ ਨਹੀਂ ਬਣਾ ਸਕਦੀਆਂ।
ਸਾਡਾ ਤਾਂ ਇਹ ਆ ਵੀ ਬਾਕੀ ਕੰਮ ਕਰਨ, ਕੰਮ ਕਰਕੇ ਆਪਣੇ ਇਹ ਸਟੇਟ ਨੂੰ ਚਲੇ ਜਾਣ।
ਮੇਰਾ ਨਾਮ ਊਸ਼ਾ ਰਾਣੀ ਹੈ, ਮੈਂ ਪੈਂਚ ਹੈ ਇਸ ਪਿੰਡ ਦੀ। ਅਤੇ ਅਸੀਂ ਸਮੂਹ ਪੰਚਾਇਤ ਨੇ ਅਤੇ ਸਮੂਹ ਨਗਰ ਵਾਸੀਆਂ ਨੇ ਰਲ ਕੇ ਮਤਾ ਪਾਇਆ, ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਮਤਾ ਪਾਇਆ। ਸਾਰੇ ਪਿੰਡ ਵਾਲੇ ਸਹਿਮਤ ਆ ਕਿ ਜਿਹੜੇ ਪ੍ਰਵਾਸੀ ਆ ਨਾ, ਹੁਣ ਤੁਸੀਂ ਆਪ ਹੀ ਦੇਖਦੇ ਸੋਸ਼ਲ ਮੀਡੀਆ 'ਤੇ ਹਰ ਰੋਜ਼ ਘਟਨਾਵਾਂ ਘਟਦੀਆਂ ਪਈਆਂ। ਇਹ ਜਿੰਨੀਆਂ ਵੀ ਘਟਨਾਵਾਂ ਘਟਦੀਆਂ ਪਈਆਂ, ਇਹ ਸਾਰਿਆਂ ਦੇ ਪਿੱਛੇ ਇਹਨਾਂ ਦਾ ਹੀ ਹੱਥ ਆ। ਫਿਰ ਇਹ ਜਿਹੜੇ ਲੋਕ ਆ ਘਟਨਾਵਾਂ ਕਰਕੇ, ਫਿਰ ਜੇ ਇਹਨਾਂ ਨੂੰ ਕਹੋ ਨਾ, ਮਤਲਬ ਅੱਗੇ ਆਕੜਦੇ ਆ। ਜਿੱਦਾਂ ਜੇ ਹੁਣ ਬਾਹਰ ਜਿਹੜੇ ਲੋਕ ਗਏ, ਉਹਨਾਂ ਨੇ ਸਾਡੇ ਪਿੰਡ 'ਚ, ਸਾਡੇ ਮੁਹੱਲੇ ਦੇ ਵਿੱਚ ਬਹੁਤ ਲੋਕ ਰੱਖੇ ਹੋਏ ਆ। ਜੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਨਾ ਕਿ ਇਹਦੇ ਵਿੱਚ ਸਫਾਈ ਕਰੋ, ਪਿੰਡ ਦੇ ਆਲੇ ਦੁਆਲੇ ਤੁਸੀਂ ਰਹਿੰਦੇ ਆ, ਸਫਾਈ ਕਰੋ, ਫਿਰ ਉਹ ਆਕੜਦੇ ਆ ਸਾਡੇ ਨਾਲ, ਮਤਲਬ ਪਿਆਰ ਨਾਲ ਨਹੀਂ ਰਹਿੰਦੇ ਗੇ। ਕੰਮ ਕਰਨ ਆਉਣ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਵਿੱਚ, ਮਤਲਬ ਨਾ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਣ ਅਤੇ ਨਾ ਉਹ ਇੱਥੇ ਜ਼ਮੀਨਾਂ ਖਰੀਦ ਸਕਣ। ਇੱਦਾਂ ਦਾ ਕੋਈ ਲਾਅ ਜਿਹੜਾ ਵਾ ਚਾਹੀਦਾ ਜਿੱਦਾਂ ਸਰਕਾਰਾਂ ਨੂੰ ਬਣਾਉਣਾ ਚਾਹੀਦਾ।
ਕਿਰਪਾਨਾਂ ਪਾਉਣ ਤੋਂ ਰੋਕਿਆ ਜਾਂਦਾ। ਅੱਜ ਸ਼ਰੇਆਮ ਇੱਕ ਸਿੱਖ ਜੇ ਸਿੱਖ ਦੀ ਪੱਗ ਲਾਹੀ ਗਈ ਹੈ, ਐਡੇ ਵੱਡੇ ਅਹੁਦੇ ਤੇ ਐਸਐਸਪੀ ਹੋਏ, ਉਹ ਪੱਗ ਲਾਹ ਕੇ ਸਰਦਾਰ ਦੀ ਇੰਨੀ ਜ਼ਰੂਰਤ ਹੁੰਦੀ।
ਉਹ ਵਾਲੀ ਗੱਲ ਅਸੀਂ ਮੰਨ ਰਹੇ ਹਾਂ।
ਨਹੀਂ ਸਰ, ਜਨਾਬ, ਮੰਨਣ ਦੀ ਗੱਲ ਨਹੀਂ ਹੈ। ਉਹ ਐਸਐਸਪੀ ਨੂੰ ਸਸਪੈਂਡ ਕੀਤਾ ਜਾਵੇ, ਉਹ ਐਸਐਸਪੀ ਨੂੰ ਸਸਪੈਂਡ ਕੀਤਾ ਜਾਵੇ। ਉਹਦਾ ਕੋਈ ਤੁਸੀਂ ਗੱਲ ਕਰਨੀ
ਜਿਹੜੀ ਗੱਲ ਮੈਂ ਕਹਿਣੀ ਸੀ, ਉਹ ਵਾਲੀ ਗੱਲ ਮੈਂ ਤੁਹਾਡੇ ਅੱਗੇ ਕੀਤੀ ਹੈ। ਅੱਗੇ ਤੁਸੀਂ ਡਿਸਾਈਡ ਕਰਕੇ ਮੈਨੂੰ ਮੈਂ ਸਾਈਡ ਤੇ ਹੀ ਖੜਾ ਸਰ।
ਐਸਐਸਪੀ ਨਹੀਂ ਤਾਂ ਕੱਲ ਸਾਰੇ ਰੋਡ ਬਲਾਕ ਹੋਣਗੇ। ਮੈਂ ਡਿਸਟ੍ਰਿਕਟ ਸਾਂਬੇ ਤੋਂ ਡੀਜੀਪੀਸੀ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਸਾਂਬੇ ਤੋਂ, ਅਸੀਂ ਸਾਂਬੇ ਦੇ ਵੀ ਸਾਰੇ ਰੋਡ ਬਲਾਕ ਕਰਾਂਗੇ।
ਤੁਹਾਡੇ
ਸਰ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਐਸਐਸਪੀ?
ਐਸਐਸਪੀ
ਜਨਾਬ ਨੇ, ਜਨਾਬ ਸਨ ਆਪਣਾ ਸਾਈਨ, ਜਨਾਬ ਨੇ ਜਦੋਂ ਵੀ ਗੱਲ ਕੀਤੀ ਹੈ, ਬੜੇ ਰਿਸਪੈਕਟ ਦਿੱਤੀ ਹੈ।
ਜਿਸ ਤਰ੍ਹਾਂ ਪਬਲਿਕਲੀ ਐਸਐਸਪੀ ਨੇ ਪੱਗ ਲਾਈ ਹੈ, ਇਸ ਤਰ੍ਹਾਂ ਐਸਐਸਪੀ ਪਬਲਿਕਲੀ ਆਪਣੇ ਮਾਫੀ ਮੰਗੇ।
ਜਨਾਬ ਨੇ ਜਦੋਂ ਵੀ ਗੱਲ ਕੀਤੀ ਹੈ, ਆਵਾਮ ਨੂੰ ਰਿਸਪੈਕਟ ਕਰਕੇ ਤੁਸੀਂ ਗੱਲ ਕੀਤੀ ਹੈ। ਤੁਸੀਂ ਇੰਨੇ ਇੰਨੇ ਵੱਡੇ ਮਸਲੇ ਹੱਲ ਕੀਤੇ ਨੇ ਸਰ।
ਅੱਜ ਇਹ ਵੀ ਗੱਲ ਵੀ ਛੋਟੇ ਦੇ ਵਿੱਚ ਨਾ।
ਲੱਗ ਸਕਦਾ ਹੈ। ਐਸਐਸਪੀ ਨੇ ਪਬਲਿਕਲੀ ਪੱਗ ਲਾਈ ਹੈ ਸਰਦਾਰ ਦੀ, ਇਹ ਕੋਈ ਮਜ਼ਾਕ ਨਹੀਂ ਹੈ। ਇਹ ਪੱਗ ਸਾਡੀ ਗੁਰੂਆਂ ਦੀ ਬਖਸ਼ੀ ਹੋਈ ਹੈ, ਇਹਦੇ ਪਿੱਛੇ ਸਾਡੀ ਜਾਨ ਵੀ ਚੱਲਦੀ, ਅਸੀਂ ਉਹ ਵੀ ਦੇਣ ਨੂੰ ਤਿਆਰ ਹਾਂ। ਠੀਕ ਹੈ, ਇਸ ਤਰ੍ਹਾਂ ਨਹੀਂ ਹੋਏਗਾ, ਬੰਦ ਕਮਰੇ 'ਚ ਕੁਝ ਨਹੀਂ ਹੋਏਗਾ। ਪਬਲਿਕਲੀ ਐਸਐਸਪੀ ਆਣ ਕੇ ਮਾਫੀ ਮੰਗੇ ਔਰ ਐਸਐਸਪੀ ਨੂੰ ਸਸਪੈਂਡ ਕੀਤਾ ਜਾਏ, ਫਿਰ ਅਸੀਂ ਅਗਲੀ ਗੱਲ ਫੇਰ ਕਰਾਂਗੇ।
FIR ਲੱਗਣੀ ਚਾਹੀਦੀ ਹੈ।
ਕਿ ਕਿਸੇ ਵੀ ਕ੍ਰਾਈਮ ਦੀ ਅਪੋਲੋਜੀ ਕੋਈ ਹੱਲ ਹੈ?
ਬਿਲਕੁਲ ਸਰ, ਅਗਰ ਮੈਂ ਕਹਿਣਾ ਕਿ ਅਗਰ ਉਸ ਡਰਾਈਵਰ ਨੇ ਕੋਈ ਗਲਤੀ ਕੀਤੀ, ਅਗਰ ਉਸ ਡਰਾਈਵਰ ਨੇ ਕੋਈ ਗਲਤੀ ਕੀਤੀ, ਉਹਨੂੰ ਅਰੈਸਟ ਕੀਤਾ ਜਾਂਦਾ, ਉਹਨੂੰ ਥਾਣੇ ਲੈ ਕੇ ਜਾਂਦੇ, ਉਹਨੂੰ ਕੋਰਟ 'ਚ ਪੇਸ਼ ਕਰਦੇ ਔਰ ਜੱਜ ਡਿਸੀਜਨ ਲੈਂਦਾ ਉਹਦਾ ਕੀ ਕਰਨਾ ਹੈ।
ਸਾਰੇ ਪ੍ਰਧਾਨ ਨੇ ਭਾਈ, ਇੱਕ ਪ੍ਰਧਾਨ ਬਣਾ ਲਓ।
ਸਸਪੈਂਡ ਕੀਤਾ ਜਾਏ ਉਸਨੂੰ, ਤਾਂ ਤੇ ਫਿਰ ਗੱਲ ਬਣੇਗੀ।
ਸਰ, ਇੱਕ ਮਿੰਟ ਮੁੰਡਾ।
ਆਓ ਸਾਰੇ ਪ੍ਰਧਾਨ, ਸਾਰੇ ਪ੍ਰਧਾਨ।
ਤੁਸੀਂ ਦੇਖ ਰਹੇ ਹੋ ਇਸ ਵਕਤ ਮੇਰਾ ਸਾਹਿਬ ਦੀਆਂ, ਲੇਕਿਨ ਕਿਸੇ ਵੀ ਤਰ੍ਹਾਂ ਜੋ ਰੋਸ ਹੋ ਜਾ ਰਿਹਾ ਉਹ ਰੁਕਣ ਦਾ ਨਾਮ ਨਹੀਂ ਲੈ ਰਹੇ, ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਕਰਨਾ ਚਾਹੁੰਦੇ।
ਕਿੱਥੇ ਆਏਗਾ? ਕਿੱਥੇ ਆਏਗਾ? ਕਿੱਥੇ ਆਏਗਾ? ਉਹ ਮਿਲੇਗੀ। ਉਹ ਹਿਜੜਾ ਹਿਜੜਾ ਇੱਥੇ ਆਏਗਾ।
ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਕਿਸੇ ਤਰ੍ਹਾਂ ਦਾ ਸਮਝੌਤਾ ਐਸਐਸਪੀ ਸਾਹਿਬ ਨਾਲ ਨਹੀਂ ਕੀਤਾ ਜਾਏਗਾ।
तो बनती कार्रवाई है उस पर वो होनी चाहिए, क्योंकि एक दस्तार, सिख की दस्तार पे हाथ डाला उसने। हम sikh community सारी यही चाहते हैं, इनका काम हम लोग कर रहे हैं, क्योंकि गाड़ियां जितनी भी ब्लॉक हुई हैं उनको राशन देना हमारा काम है। 3 टाइम का काम जो इनका काम था वो हम कर रहे हैं। ये वापस हमारे सरदार की दस्तार पे हाथ डालेंगे? ये दस्तार इनके बाप की दी हुई जगीर नहीं है, ये बहुत कुर्बानियां करके हमें मिली हुई है। हम चाहते हैं जो भी सख्त से सख्त कार्रवाई बनती है वो इन पर होनी चाहिए। और
कोई आश्वासन नहीं है जी, जैसे बातें ही चल रही हैं, ठीक है, there is no commitment. हम वेट कर रहे थे 4 बजे से, कोई नहीं आया।
ਉਹ ਆਪਣੀ ਗੱਲ ਕਰਕੇ ਗਏ ਨਾ, ਸਾਰੇ ਨੂੰ ਦੱਸ ਕੇ ਗਏ ਨਾ।
अब आप देखो, अभी सारी समूह संगत यहाँ बैठी है, सारी जत्थेबंदियां आ गई है।
ਸਾਡੇ ਆਫੀਸਰ ਨੇ ਇੱਥੇ ਐਸਪੀ ਸਾਹਿਬ ਵੀ ਹੈ, ਉਹ ਆਪਣੀ ਗੱਲ ਦੱਸ ਕੇ ਗਏ ਨੇ।
हम ऑल J&K ट्रांसपोर्ट वेलफेयर एसोसिएशन को रिप्रेजेंट करते हैं। अब फर्दर कोर्स ऑफ एक्शन जैसे ही कोई डिसीजन आएगा मैं आपको अपडेट करूंगा और मीडिया के माध्यम से हम लोगों को अपडेट करेंगे।
ਬਾਕੀ ਜਿਹੜਾ ਸਾਰੇ ਲੋਕਾਂ ਦਾ ਫੈਸਲਾ ਜੋ ਹੋਏਗਾ ਹਿੱਸਾ ਆ, ਬਟ ਮੇਰੀ ਜ਼ਿੰਮੇਵਾਰੀ ਵੱਡੀ ਹੈ।
देखिए, पहले तो हमने एक अपॉलोजी टेंडर करने की मांग की थी, जब 2 घंटे तक कोई नहीं आया तो उसके बाद हमने ज्वाइंट फैसला लिया है कि अब जो बनती कार्रवाई है वो कार्रवाई होनी चाहिए।
ਜਿੱਧਰ ਮੇਰੀ ਸੰਗਤ ਕਹੇਗੀ ਉਧਰ ਮੇਰੇ ਲੋਕ ਸਿੰਪਲ ਜੀ ਗੱਲ ਆ। ਜਿਹੜੀ ਹੈ ਅੱਜ ਜਿਹੜਾ ਮਾਰਚ ਜਿਹੜਾ ਆ ਆਪਣਾ ਕੱਢਿਆ ਡਾਂਗ ਪਰੇਡ ਦਾ, ਇਹ ਆਪਾਂ ਕੁਰਾਲੀ ਕੱਢਿਆ। ਬਾਬਾ ਸ਼ਿੰਗਾਰਾ ਸਿੰਘ ਜੀ ਜਿਹੜਾ ਆਪਣੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਹੋਣਾਂ ਵੱਲੋਂ ਕੁਰਾਲੀ ਦੇ ਜਿਹੜੇ ਜਥੇਦਾਰ ਲੱਗੇ ਹੋਏ ਆ ਉਹਨਾਂ ਦੇ ਵੱਲੋਂ। ਤੇ ਇੱਥੇ ਇੱਕ ਬੇਨਤੀ ਆ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਕਿ ਬਈ ਕੋਈ ਬੰਦਾ ਪ੍ਰਵਾਸੀ ਦਾ ਸਾਥ ਨਾ ਦੇਵੇ। ਇੱਕ ਕੰਮ ਇੱਥੇ ਹੁਸ਼ਿਆਰਪੁਰ ਹੋਇਆ, ਤੁਸੀਂ ਵੇਖ ਹੀ ਲਿੱਤਾ, ਉਹ ਮੁੰਡਾ ਛੋਟਾ ਜਿਹਾ ਆਇਆ ਉਹਦੇ ਨਾਲ। ਇੱਕ ਹੁਣ ਇੱਕ ਦੋ ਹੋਰ ਕੰਮ ਹੋ ਗਿਆ ਜਲੰਧਰ ਤੇ ਇੱਕ ਹੋ ਗਿਆ ਕੁੰਬੜੇ। ਤੁਹਾਨੂੰ ਪਤਾ ਦੋ ਨੌਜਵਾਨ ਜਿਹੜੇ ਪੰਜਾਬੀ ਜਿਹੜੇ ਆਪਣੇ ਮਾਰਤੇ ਸੀ। ਤੇ ਆਪਾਂ ਇਹ ਚੀਜ਼ ਸਪੋਰਟ ਨਾ ਕਰੋ ਇਹਨਾਂ ਨੂੰ। ਜਿਹੜਾ ਬੰਦਾ ਕਿਸੇ ਬੰਦੇ ਦੀ ਸਪੋਰਟ ਕਰਦੇ ਵੇਖ ਗਿਆ ਤੇ ਅਸੀਂ ਫੇਰ ਨਹੀਂ ਡਾਂਗ, ਭਾਵੇਂ ਉਹ ਪੰਜਾਬੀ ਹੋਵੇ ਆਵੇ ਤੇ ਭਾਵੇਂ ਉਹ ਪ੍ਰਵਾਸੀ। ਤੇ ਆਪਾਂ ਇੱਕੋ ਗੱਲ ਕਹਿੰਦੇ ਆ ਕਿ ਆਹ ਕੁਰਾਲੀ, ਮੋਹਾਲੀ, ਪੰਜਾਬ ਦੇ ਵਿੱਚ ਜਿੰਨੇ ਬਦਮਾਸ਼ੀ ਕੀਤੀ ਪ੍ਰਵਾਸੀ ਨੇ, ਤੇ ਇਹ ਨਾ ਸੋਚ ਲਓ ਤੁਹਾਡੀ ਬਦਮਾਸ਼ੀ ਚੱਲਣ ਦੇਵਾਂਗੇ। ਜਿੱਥੇ ਬਦਮਾਸ਼ੀ ਕਰੋ ਉੱਥੇ ਡਾਂਗ ਫੇਰ ਕੇ, ਉੱਥੇ ਡਾਂਗ ਫੇਰ ਕੇ ਪੁੱਠਾ ਕਰਕੇ ਟੰਗਾਂਗੇ।
ਸਿੰਘ ਸਾਹਿਬ, ਤੁਹਾਨੂੰ ਲੱਗਦਾ ਨਹੀਂ ਹੈ ਕਿ ਵੀ ਜਿਵੇਂ ਲੁਧਿਆਣੇ ਦੇ ਵਿੱਚ ਕਾਰਵਾਈ ਪਾਈ ਸੀਗੀ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕਮਲ ਕੌਰ ਦੇ ਮਾਮਲੇ ਦੇ ਵਿੱਚ, ਤੇ ਦੂਜੀ ਕਾਰਵਾਈ ਪਾਈ ਸੀਗੀ ਸ਼ੰਭੂ ਬਾਰਡਰ ਦੇ ਉੱਤੇ ਮੰਜੇ ਦੇ ਨਾਲ ਵੱਢ ਕੇ ਟੰਗਿਆ ਸੀ, ਇਸ ਤਰ੍ਹਾਂ ਦੀ ਕਾਰਵਾਈ ਪਾਉਣ ਦੀ ਲੋੜ ਹੈ?
ਬਈ ਇਦਾਂ ਦੀ ਕਾਰਵਾਈ ਪਾਉਣ ਦੀ ਲੋੜ ਆ। ਹੁਣ ਜੇ ਵੇਖੋ ਜਿਹੜਾ ਬੰਦਾ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਗਲਤ ਕੰਮ ਕੀਤਾ ਆ, ਉਹਨੂੰ ਤੇ ਬੰਦੇ ਨੂੰ ਹੁਸ਼ਿਆਰਪੁਰ ਦੇ ਬੰਦਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਚਾਹੀਦਾ ਸੀ। ਉੱਥੇ ਵੱਢ ਕੇ ਉੱਥੇ ਟੰਗ ਦਿੰਦੇ ਚੁਰਾਹੇ ਦੇ। ਤੇ ਮੈਂ ਬੇਨਤੀ ਆ ਕਿ ਜੇ ਕੋਈ ਇਦਾਂ ਦਾ ਕੰਮ ਕਰਦੇ ਲੱਭ ਜਾਂਦਾ, ਉਹਨੂੰ ਭੱਜਣ ਨਾ ਦਿਓ, ਉੱਥੇ ਵੱਢ ਕੇ ਉੱਥੇ ਟੰਗ ਦਿਓ। ਕੋਈ ਨਹੀਂ, ਕਦੀ ਵੀ ਪੰਜਾਬ ਦੇ ਜਿਹੜੇ ਬੰਦੇ ਕਾਫੀ ਜ਼ਿਆਦਾ ਹੋਣ ਉਹਦੇ ਕੋਹ ਨਹੀਂ ਵਿਗਾੜ ਸਕਦੀ। ਜੇ ਤੁਸੀਂ ਕਹੋਗੇ ਕਿ ਹਾਂ ਭਈ ਇਦਾਂ ਆ, ਤੁਹਾਡਾ ਕੋਈ ਨਹੀਂ ਕੋਹ ਵਿਗਾੜ ਸਕਦਾ। ਜੇ ਨਹੀਂ ਆ ਤੇ ਸਾਨੂੰ ਦੱਸੋ, ਅਸੀਂ ਟੰਗਾਂਗੇ।
ਇੱਕ ਹੋਰ ਵੀ ਗੱਲ ਹੈ, ਇੰਡਸਟਰੀ ਦੇ ਵਿੱਚ ਬਹੁਤ ਜਿਹੜਾ ਪ੍ਰਵਾਸੀ ਕੰਮ ਕਰਦਾ ਏ, ਉਹਨਾਂ ਨੂੰ ਵੀ ਵਾਰਨਿੰਗ ਦੇਣ ਦੀ ਲੋੜ ਨਹੀਂ ਇੱਥੇ ਸੜਕਾਂ ਨਾਲੋਂ ਘੁੰਮਣ ਨਾਲ ਚੰਗਾ?
ਬਈ ਸਾਰੇ ਪਾਸੇ ਦੇਵਾਂਗੇ। ਇਸ ਟਾਈਮ ਅਸੀਂ ਹੁਸ਼ਿਆਰਪੁਰ ਵਾਲੇ ਪਾਸੇ ਚੱਲੇ ਆ, ਠੀਕ ਆ। ਆਪਾਂ ਹੁਸ਼ਿਆਰਪੁਰ ਉਹਦੇ ਪਰਿਵਾਰ ਨੂੰ ਮਿਲਣਾ, ਜਿੰਨੀਆਂ ਫੌਜਾਂ ਸਾਰੀਆਂ ਉਧਰ ਨੂੰ ਚੱਲੇ ਆ। ਬਾਕੀ ਇਹ ਆ ਇੱਥੇ ਬਾਬਾ ਸ਼ਿੰਗਾਰਾ ਸਿੰਘ ਜੀ ਹੈਗੇ ਆ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਹੈਗੇ ਆ, ਜਿਹੜੇ ਸਾਡੇ ਮੌਜੂਦਾ ਜਥੇਦਾਰ ਆ। ਤੇ ਇਹ ਆ ਕਿ ਉਹਨਾਂ ਦਾ ਹੁਕਮ ਹੋਇਆ ਸੀ ਕਿ ਜੇ ਇਹ ਨਹੀਂ ਮੰਨਦੇ ਤੇ ਫਿਰ ਇਹਨਾਂ ਨੂੰ ਡਾਂਗ ਨਾ ਬਣਾਓ, ਕੋਈ ਚੱਕਰ ਨਹੀਂ ਆ।
ਅੱਜ ਕੱਲ ਪੰਜਾਬ ਦੇ ਵਿੱਚ ਜੋ ਮੁੱਦਾ ਬਹੁਤ ਭਖਿਆ ਹੋਇਆ ਹੈ, ਉਹਦੇ ਤੇ ਚਰਚਾ ਕਰਨੀ ਹੈ। ਕਿਵੇਂ ਪੰਜਾਬ ਦੇ ਵਿੱਚ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਕਿੱਦਾਂ ਐਕਸਪੈਰੀਮੈਂਟ ਕੀਤੇ ਜਾ ਰਹੇ ਹੈ, ਪ੍ਰਵਾਸੀਆਂ ਦੇ ਬਹਾਨੇ ਹਿੰਦੂ ਸਮਾਜ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਥੋੜਾ ਜਿਹਾ ਚਾਨਣਾ ਪਾ ਦਿੰਨਾ ਬਈ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਬੱਚੇ ਦੇ ਨਾਲ ਬਦਫੈਲੀ ਕੀਤੀ ਗਈ ਔਰ ਉਸ ਤੋਂ ਬਾਅਦ ਇੱਕ ਪ੍ਰਵਾਸੀ ਵੱਲੋਂ ਉਹਦੀ ਬੜੇ ਹੀ ਨਿਰਮਮ ਤਰੀਕੇ ਦੇ ਨਾਲ ਹੱਤਿਆ ਕਰ ਦਿੱਤੀ ਜਾਂਦੀ ਹੈ, ਜੋ ਕਿ ਬਹੁਤ ਹੀ ਨਿੰਦਨੀय ਹੈ, ਜਿਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਆਲੋਚਨਾ ਕਰਦੇ ਹਾਂ। ਔਰ ਅਸੀਂ ਚਾਹੁੰਦੇ ਹਾਂ ਬਈ ਉਸ ਵਿਅਕਤੀ ਨੂੰ, ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਫਾਸਟ ਟਰੈਕ ਕੋਰਟ ਦੇ ਵਿੱਚ ਉਹਦਾ ਕੇਸ ਚੱਲੇ ਔਰ ਉਹਨੂੰ ਜੇ ਚੌਰਾਹੇ ਤੇ ਖੜ੍ਹਾ ਕੇ ਉਹਨੂੰ ਗੋਲੀ ਮਾਰਨ ਦਾ ਵੀ ਆਰਡਰ ਮਿਲ ਜੇ ਤਾਂ ਸਾਨੂੰ ਕੋਈ ਦਿੱਕਤ ਨਹੀਂ ਹੈ, ਕਿਉਂਕਿ ਜੋ ਕੰਮ ਹੋਇਆ ਉਹ ਕਿਸੇ ਦੇ ਵੀ ਬੱਚੇ ਨਾਲ ਹੋਵੇ ਬਹੁਤ ਹੀ ਮੰਦਭਾਗਾ ਹੈ। ਪਰ ਅੱਜ ਕੁਝ ਸ਼ਰਾਰਤੀ ਅਨਸਰ ਕੁਝ ਬਾਹਰ ਦੀਆਂ ਸਟੇਟਾਂ ਦੇ ਬਹਿਕਾਵੇ ਚ ਆ ਕੇ, ਡੀਪ ਸਟੇਟ ਦੇ ਬਹਿਕਾਵੇ ਚ ਆ ਕੇ ਜੋ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਬਈ ਤੁਸੀਂ ਆਪਣੀ ਹਰਕਤਾਂ ਤੋਂ ਬਾਜ਼ ਆ ਜਾਓ। ਤੁਸੀਂ ਹਿੰਦੂ ਸਮਾਜ ਨੂੰ ਜੋ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਇਸ ਪ੍ਰਵਾਸੀਆਂ ਦਾ ਜੋ ਮੈਟਰ ਹੋਇਆ ਇਹਦੇ ਬਹਾਨੇ, ਉਹ ਤੁਹਾਡੇ ਮਨਸੂਬੇ ਕਦੇ ਕਾਮਯਾਬ ਨਹੀਂ ਹੋਣੇ। ਇਹ ਜਿਹੜਾ ਪ੍ਰਵਾਸ ਦਾ ਜਿਹੜਾ ਸਿਸਟਮ ਚੱਲ ਰਿਹਾ ਹੈ, ਇਹ ਕੋਈ ਅੱਜ ਦਾ ਨਹੀਂ ਚੱਲ ਰਿਹਾ। ਇਹ ਤਾਂ 350 ਸਾਲ ਪਹਿਲਾਂ ਜਦ ਗੁਰੂ ਗੋਬਿੰਦ ਸਿੰਘ ਜੀ ਬਿਹਾਰ ਦੀ ਧਰਤੀ ਤੋਂ, ਪਟਨਾ ਤੋਂ ਜਦ ਪ੍ਰਵਾਸ ਕਰਕੇ ਪੰਜਾਬ 'ਚ ਆਏ ਸੀਗੇ, ਇਹ ਤਾਂ ਜਦ ਦਾ ਚੱਲ ਰਿਹਾ ਪ੍ਰਵਾਸ ਵਾਲਾ ਸਿਸਟਮ। ਔਰ ਜਦ ਗੁਰੂ ਸਾਹਿਬ ਨੇ ਆ ਕੇ ਇੱਥੇ ਮੁਗਲਾਂ ਨਾਲ ਲੜਾਈ ਲੜਦੇ ਹੋਏ ਪੰਜ ਸੀਸ ਮੰਗੇ ਤਾਂ ਤੁਹਾਡੇ ਚੋਂ ਕੋਈ ਪੰਜਾਬੀ ਮੂਹਰੇ ਨਹੀਂ ਸੀ ਆਇਆ। ਉਸ ਟਾਈਮ ਇਹ ਪ੍ਰਵਾਸੀਆਂ ਨੇ ਮੂਹਰੇ ਹੋ ਕੇ ਆਪਣੇ ਸੀਸ ਦੇਣ ਦੇ ਲਈ ਗੁਰੂ ਸਾਹਿਬ ਦੇ ਚਰਨਾਂ 'ਚ ਉੱਥੇ ਪਹੁੰਚੇ ਹੋ। ਸੋ ਜੋ ਤੁਸੀਂ ਇਹ ਹਰਕਤਾਂ ਕਰ ਰਹੇ ਹੈ, ਜੋ ਤੁਸੀਂ ਕਿਰਪਾਨਾਂ ਲੈ ਕੇ, ਜੋ ਤੁਸੀਂ ਨੰਗਾ ਨਾਚ ਸੜਕਾਂ ਤੇ ਕਰ ਰਹੇ ਹੋ, ਉਹਦੇ ਤੋਂ ਤੁਸੀਂ ਬਾਜ਼ ਆ ਜਾਓ। ਹੁਣੇ ਲੇਟੈਸਟ ਇੱਕ ਖਬਰ ਆਈ ਹੈ ਬਈ ਇੱਕ ਮਲੋਟ ਕੇ ਮੁਕਤਸਰ ਦੇ ਵਿੱਚ ਇੱਕ 6 ਸਾਲ ਦੇ ਬੱਚੇ ਦਾ ਤਿੰਨ ਪੰਜਾਬੀ ਮੁੰਡਿਆਂ ਵੱਲੋਂ ਰੇਪ ਕੀਤਾ ਗਿਆ। ਉਹਨੂੰ ਤੁਸੀਂ ਕਿਸ ਕੈਟਾਗਰੀ 'ਚ ਲੈ ਕੇ ਜਾਓਗੇ? ਕਿਸੇ ਇੱਕ ਵਿਅਕਤੀ ਨੇ ਜੇ ਕੋਈ ਇਹੋ ਜਿਹੀ ਗਲਤੀ ਕੀਤੀ ਹੈ, ਗਲਤੀ ਨਹੀਂ ਹੈ, ਗੁਨਾਹ ਹੈ, ਅਸੀਂ ਮੰਨਦੇ ਹਾਂ ਵੀ ਇਹ ਗੁਨਾਹ ਹੈ, ਜੇ ਉਹਨਾਂ ਨੇ ਗਲਤੀ ਕਰੀ ਹੈ ਉਹਨੂੰ ਸਜ਼ਾ ਦਿੱਤੀ ਜਾਵੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਪਰ ਤੁਸੀਂ ਸਾਰਿਆਂ ਨੂੰ ਟਾਰਗੇਟ ਕਰ ਰਹੇ ਹੋ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਜਿਹੜਾ ਤੁਸੀਂ ਪ੍ਰਵਾਸੀ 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 ਦੀ ਰੱਟ ਲਾਈ ਹੋਈ ਹੈ, ਪ੍ਰਵਾਸੀਆਂ ਦਾ ਦੱਸੋ ਤਾਂ ਸਹੀ ਕੌਣ ਹੈ ਪ੍ਰਵਾਸੀ? ਕੋਈ ਮਾਪਦੰਡ ਵੀ ਹੋਣਾ। ਪ੍ਰਵਾਸੀਆਂ ਦਾ ਕੀ ਮਾਪਦੰਡ ਹੈ? ਕਿਹਨੂੰ ਪ੍ਰਵਾਸੀ ਕਹਿ ਰਹੇ ਆ ਤੁਸੀਂ? ਪਾਰਟਿਕੂਲਰ ਯੂਪੀ ਔਰ ਬਿਹਾਰ ਵਾਲਿਆਂ ਨੂੰ ਪ੍ਰਵਾਸੀ ਕਹਿ ਰਹੇ ਆ ਕਿ ਹਿਮਾਚਲ, ਹਰਿਆਣਾ, ਰਾਜਸਥਾਨ ਜਾਂ ਜੋ ਤੁਸੀਂ ਲੋਕ ਬਾਹਰਲੀਆਂ ਸਟੇਟਾਂ ਚੋਂ ਆਏ ਹੋਏ ਹੋ, ਇੱਥੇ ਆ ਕੇ ਠੀਕ ਹੈ ਤੁਸੀਂ ਪੱਗਾਂ ਸਜਾ ਲੀਆਂ, ਤੁਸੀਂ ਅੰਮ੍ਰਿਤ ਛਕ ਲਏ, ਤਾਂ ਤੁਸੀਂ ਪੰਜਾਬੀਆਂ ਦੀ ਕੈਟਾਗਰੀ ਚ ਆ ਗਏ ਕਿ ਤੁਸੀਂ ਵੀ ਪ੍ਰਵਾਸੀ ਹੋ? ਇਸ ਚੀਜ਼ ਨੂੰ ਇਹ ਕਲੀਅਰ ਕਰੋ ਨਾ, ਕਿਹੜਾ ਕੀ ਮਾਪਦੰਡ ਹੈ ਵੀ ਤੁਸੀਂ ਪੰਜਾਬੀ ਹੋ?
ਔਰ ਜਿਹੜੇ ਲੋਕ ਇੱਥੇ ਪੰਜਾਬ ਦੇ ਵਿੱਚ ਜਿਹੜੇ ਅਫਸਰਸ਼ਾਹੀ ਹੈ, ਜਿੰਨੇ IPS ਹੈ, IAS ਹੈ, ਜਿਹੜੇ ਬਾਹਰਲੀਆਂ ਸਟੇਟਾਂ ਤੋਂ ਹੈ, ਉਹਨਾਂ ਨੂੰ ਤੁਸੀਂ ਕਿਹੜੀ ਕੈਟਾਗਰੀ 'ਚ ਗਿਣਦੇ ਹੋ? ਮੈਂ ਗੌਰਵ ਯਾਦਵ ਜੀ ਨੂੰ ਵੀ ਕਹਿਣਾ ਚਾਹੁੰਦਾ, ਸਾਡੇ ਪੰਜਾਬ ਦੇ DGP ਸਾਹਿਬ ਹੈ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਬਈ ਇਹ ਅੱਜ ਲੋਕ ਇਹਨਾਂ ਨੂੰ ਕਹਿ ਰਹੇ, ਗਰੀਬ ਤਬਕੇ ਨੂੰ ਕਹਿ ਰਹੇ ਹੈ, ਜਿਹੜੇ ਲੇਬਰ ਕਰਨ ਆਉਂਦੇ, ਕੱਲ੍ਹ ਨੂੰ ਤਾਂ ਤੁਹਾਨੂੰ ਵੀ ਪ੍ਰਵਾਸੀ ਕਹਿਣਗੇ। ਕਿਉਂ ਨਹੀਂ ਇਹਨਾਂ ਲੋਕਾਂ ਤੇ ਪਰਚਾ ਦਰਜ ਕੀਤਾ ਜਾਂਦਾ ਹੁਣ ਤੱਕ? ਅੱਜ ਕਮ ਸੇ ਕਮ Facebook ਖੋਲੋ, YouTube ਖੋਲੋ, ਕੋਈ ਸੋਸ਼ਲ ਸਾਈਟ ਖੋਲ ਲਓ, ਉਹਦੇ ਤੇ ਆਹੀ ਚਰਚਾ ਚੱਲ ਰਹੀ ਹੈ, ਇੱਥੋਂ ਭਜਾ ਤੇ ਬਈ ਇਹ ਇੱਥੇ ਉਹਨਾਂ ਨੂੰ ਡਰਾ ਦਿੱਤਾ, ਅਸੀਂ ਪ੍ਰਵਾਸੀਆਂ ਨੂੰ ਡਰਾ ਤਿਆ, ਅਸੀਂ ਭਈਆਂ ਨੂੰ ਡਰਾ ਤਿਆ। ਕਿਉਂ ਨਹੀਂ ਹੁਣ ਤੱਕ ਕੋਈ ਪਰਚਾ ਦਰਜ ਕੀਤਾ ਗਿਆ? ਕੱਲ੍ਹ ਅਨੰਦਪੁਰ ਸਾਹਿਬ ਦੇ ਵਿੱਚ ਵੀ ਆਹ ਘਟਨਾ ਘਟੀ ਹੈ, ਕਿਉਂ ਨਹੀਂ ਇਹਨਾਂ ਲੋਕਾਂ ਤੇ ਹੁਣ ਤੱਕ ਕੋਈ ਪਰਚਾ ਦਰਜ ਕੀਤਾ ਗਿਆ? ਆਹ ਜਿਹੜਾ ਮਾਪਦੰਡ ਹੈ ਤੁਹਾਡਾ ਪ੍ਰਵਾਸੀਆਂ ਵਾਲਾ, ਤੁਸੀਂ ਦੱਸੋ ਤਾਂ ਸਹੀ ਵੀ ਕਿਹੜੇ ਹੁੰਦੇ ਆ ਪ੍ਰਵਾਸੀ? ਜੇ ਤੁਸੀਂ ਸੋਚਦੇ ਐ ਵੀ ਤੁਸੀਂ ਐਦਾਂ ਇਹਨਾਂ ਨੂੰ ਡਰਾ ਲਓਗੇ, ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਬਈ ਇਹ ਲੋਕ ਐ ਜਿਹੜੇ, ਇਹ ਭਗਵਾਨ ਸ਼ਿਵ ਨੂੰ ਮੰਨਣ ਵਾਲੇ ਐ, ਇਹ ਭਗਵਾਨ ਰਾਮ ਨੂੰ ਮੰਨਣ ਵਾਲੇ ਐ, ਇਹ ਭਗਵਾਨ ਕ੍ਰਿਸ਼ਨ ਨੂੰ ਮੰਨਣ ਵਾਲੇ ਐ। ਇਹਨਾਂ ਨੂੰ ਕੱਲੇ ਸਮਝਣ ਦੀ ਗਲਤੀ ਨਾ ਕਰ ਲਿਓ। 100 ਕਰੋੜ ਐ ਅਸੀਂ, 100 ਕਰੋੜ, ਗਦਰ ਮਚਾ ਦੂੰਗੇ ਗਦਰ। ਇੰਨਾ ਕੁ ਧਿਆਨ ਰੱਖ ਲਿਓ। ਤੁਸੀਂ ਕਿਉਂ ਦੇਸ਼ ਦੇ ਵਿੱਚ ਦੰਗੇ ਫਸਾਦ ਕਰਾਉਣ ਦੀ ਕੋਸ਼ਿਸ਼ ਕਰ ਰਹੇ ਐ? ਭਗਵੰਤ ਮਾਨ ਜੀ, ਤੁਸੀਂ ਸਟੇਟਮੈਂਟ ਦਿੱਤੀ, ਅਸੀਂ ਉਹਦੀ ਸ਼ਲਾਘਾ ਕਰਦੇ ਹਾਂ ਵੀ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਅੱਜ ਇਸ ਕਾਨੂੰਨ ਨੂੰ ਲਾਗੂ ਕਦ ਕਰਨਾ ਹੈ ਤੁਸੀਂ? ਇਹਦੀ ਨੋਟੀਫਿਕੇਸ਼ਨ ਨਹੀਂ ਜਾਰੀ ਕੀਤੀ, ਕਿਆ ਗੱਲ ਤੁਸੀਂ? ਕਿਉਂ ਨਹੀਂ ਇਹਨਾਂ ਲੋਕਾਂ ਤੇ ਪਰਚੇ ਦਰਜ ਹੋ ਰਹੇ? ਸ਼ਿਵ ਸੈਨਾ ਪੰਜਾਬ ਇਹਨਾਂ ਆਪਣੇ ਭਾਈਆਂ ਦੇ ਨਾਲ, ਹਿੰਦੂ ਭਾਈਆਂ ਦੇ ਨਾਲ, ਭੈਣਾਂ ਦੇ ਨਾਲ, ਪ੍ਰਵਾਸੀ ਜਿਨ੍ਹਾਂ ਨੂੰ ਇਹ ਕਹਿੰਦੇ ਆ, ਇਹ ਪ੍ਰਵਾਸੀ ਨਹੀਂ ਹੈ, ਦੇਸ਼ ਵਾਸੀ ਹੈ, ਸਾਡੇ ਦੇਸ਼ ਦੇ ਲੋਕ ਹੈ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਮੇਰਾ ਨੰਬਰ ਹੈ 7973436331। ਜੇ ਕਿਸੇ ਵੀ ਪ੍ਰਵਾਸੀ ਭੈਣ ਭਾਈ ਨੂੰ ਇਹ ਲੋਕ ਪਰੇਸ਼ਾਨ ਕਰਦੇ ਆ ਤਾਂ ਮੇਰੇ ਨਾਲ ਇਹ ਕੰਟੈਕਟ ਕਰੋ। ਸ਼ਿਵ ਸੈਨਾ ਪੰਜਾਬ ਤੁਹਾਡੇ ਨਾਲ ਚਟਾਨ ਵਾਂਗੂ ਖੜੀ ਹੈ।